ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਰਾਗੁ ਗਉੜੀ ਭਗਤਾਂ ਕੀ ਬਾਣੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ। ਪਰਮਾਤਮਾ ਇੱਕ ਹੈ, ਉਸ ਦਾ ਨਾਮ ਸਦਾ ਰਹਿਣ ਵਾਲਾ ਹੈ। ਉਹ ਸੰਸਾਰ ਦੀ ਰਚਨਾ ਕਰਨ ਵਾਲਾ ਹੈ, ਗੁਰੂ ਦੀ ਮਿਹਰ ਨਾਲ ਮਿਲਦਾ ਹੈ। ਗਉੜੀ ਗੁਆਰੇਰੀ ਸ਼੍ਰੀ ਕਬੀਰ ਜੀਓ ਕੇ ਚੌਪਦੇ ਚੌਦਾਂ। ਅਬ ਮੋਇ ਜਲਤ ਰਾਮ ਜਲ ਪਾਇਆ, ਰਾਮ ਉਦਕ ਤਨ ਜਲਤ ਬੁਝਾਇਆ। ਰਹਾਉ। ਮਨ ਮਾਰਨ ਕਾਰਣ ਬਣ ਜਾਈਐ, ਸੋ ਜਲ ਬਿਨ ਭਗਵੰਤ ਨ ਪਾਈਐ। ਜੇ ਪਾਵਕ ਸੁਰ ਨਰ ਹੈ ਜਾਰੇ, ਰਾਮ ਉਦਕ ਜਨ ਜਲਤ ਉਬਾਰੇ। ਭਵ ਸਾਗਰ ਸੁਖ ਸਾਗਰ ਮਾਹੀ, ਪੀਵ ਰਹੇ ਜਲ ਨਿਖੁਟਤ ਨਾਹੀ। ਕਹਿ ਕਬੀਰ ਭਜ ਸਾਰਿੰਗ ਪਾਣੀ, ਰਾਮ ਉਦਕ ਮੇਰੀ ਤਿਖਾ ਬੁਝਾਣੀ। ਹੁਣ ਮੈਨੂੰ ਤ੍ਰਿਸ਼ਨਾ ਵਿੱਚ ਸੜ ਰਹੇ ਨੂੰ ਰਾਮ ਨਾਮ ਰੂਪੀ ਜਲ ਮਿਲ ਗਿਆ ਹੈ, ਜਿਸ ਨੇ ਮੇਰੇ ਸੜਦੇ ਸਰੀਰ ਨੂੰ ਠੰਡਕ ਪਾ ਦਿੱਤੀ ਹੈ। ਰਹਾਉ। ਕੁਝ ਲੋਕ ਆਪਣੇ ਮਨ ਨੂੰ ਕਾਬੂ ਵਿੱਚ ਕਰਨ ਲਈ ਜੰਗਲਾਂ ਵਿੱਚ ਜਾਂਦੇ ਹਨ, ਪਰ ਨਾਮ ਰੂਪੀ ਅੰਮ੍ਰਿਤ ਜਲ ਭਗਵਾਨ ਤੋਂ ਬਿਨਾਂ ਨਹੀਂ ਮਿਲ ਸਕਦਾ। ਜਿਸ ਤ੍ਰਿਸ਼ਨਾ ਦੀ ਅੱਗ ਨੇ ਦੇਵਤੇ ਤੇ ਮਨੁੱਖ ਸਾੜ ਸੁੱਟੇ ਹਨ, ਪ੍ਰਭੂ ਦੇ ਨਾਮ ਅੰਮ੍ਰਿਤ ਰੂਪੀ ਜਲ ਨੇ ਭਗਤਾਂ ਨੂੰ ਉਸ ਤੋਂ ਬਚਾ ਲਿਆ ਹੈ। ਇਸ ਸੰਸਾਰ ਸਮੁੰਦਰ ਵਿੱਚ ਉਹਨਾਂ ਵਾਸਤੇ ਸੁੱਖਾਂ ਦਾ ਸਮੁੰਦਰ ਬਣ ਗਿਆ ਹੈ, ਜਿਸ ਨਾਮ ਅੰਮ੍ਰਿਤ ਨੂੰ ਉਹ ਲਗਾਤਾਰ ਪੀ ਰਹੇ ਹਨ ਤੇ ਉਹ ਅੰਮ੍ਰਿਤ ਮੁੱਕਦਾ ਨਹੀਂ। ਕਬੀਰ ਜੀ ਆਖਦੇ ਹਨ, ਪਰਮਾਤਮਾ ਦਾ ਭਜਨ ਕਰੋ, ਕਿਉਂਕਿ ਰਾਮ ਨਾਮ ਰੂਪੀ ਅੰਮ੍ਰਿਤ ਜਲ ਨੇ ਮੇਰੀ ਤ੍ਰਿਸ਼ਨਾ ਬੁਝਾ ਦਿੱਤੀ ਹੈ। ਗਉੜੀ ਕਬੀਰ ਜੀ। ਮਾਧੋ ਜਲ ਕੀ ਪਿਆਸ ਨ ਜਾਏ, ਜਲ ਮੈਂ ਅਗਨ ਉਠੀ ਅਧਿਕਾਇ। ਰਹਾਉ। ਤੂੰ ਜਲ ਨਿਧ ਹਉ ਜਲ ਕਾ ਮੀਨ, ਜਲ ਮੈਂ ਰਹਿਓ ਜਲਹਿ ਬਿਨ ਖੀਨ।
ਤੂੰ ਪਿੰਜਰ ਹੋ ਸੁਹਟਾ ਤੋਰ, ਜਮ ਮੰਝਾਰ ਕਹਾ ਕਰੇ ਮੋਰ। ਤੂੰ ਤਰਵਰ ਹੋ ਪੰਖੀ ਆਹਿ, ਮੰਦ ਭਾਗੀ ਤੇਰੋ ਦਰਸ਼ਨ ਨਾਹਿ। ਤੂੰ ਸਤਿਗੁਰ ਹਉ ਨੌਤਨ ਚੇਲਾ, ਕਹਿ ਕਬੀਰ ਮਿਲ ਅੰਤ ਕੀ ਬੇਲਾ। ਹੇ ਪ੍ਰਭੂ, ਤੇਰੇ ਨਾਮ ਜਲ ਦੀ ਪਿਆਸ ਬਿਲਕੁਲ ਖਤਮ ਨਹੀਂ ਹੁੰਦੀ। ਨਾਮ ਜਲ ਵਾਸਤੇ ਮੇਰੀ ਅੱਗ ਰੂਪ ਚਾਅ ਹੋਰ ਵਧੀਕ ਪੈਦਾ ਹੋ ਰਹੀ ਹੈ। ਰਹਾਉ। ਤੂੰ ਸਮੁੰਦਰ ਹੈ ਤੇ ਮੈਂ ਪਾਣੀ ਦੀ ਮੱਛੀ ਹਾਂ। ਮੈਂ ਉਸ ਪਾਣੀ ਵਿੱਚ ਰਹਿੰਦੀ ਹਾਂ ਅਤੇ ਪਾਣੀ ਤੋਂ ਬਿਨਾਂ ਖਤਮ ਹੋ ਜਾਂਦੀ ਹਾਂ। ਜਦੋਂ ਤੂੰ ਮੇਰਾ ਪਿੰਜਰਾ ਹੈ, ਮੈਂ ਤੇਰਾ ਤੋਤਾ ਹਾਂ, ਤਾਂ ਫਿਰ ਜਮ ਰੂਪੀ ਬਿੱਲਾ ਮੇਰਾ ਕੀ ਵਿਗਾੜ ਸਕਦਾ ਹੈ? ਤੂੰ ਸੋਹਣਾ ਦਰੱਖਤ ਹੈ ਤੇ ਮੈਂ ਉਸ ਦਰੱਖਤ ਦੇ ਆਸਰੇ ਰਹਿਣ ਵਾਲਾ ਇੱਕ ਪੰਛੀ ਹਾਂ। ਮੈਂ ਬਦਕਿਸਮਤ ਹਾਂ ਜੋ ਅਜੇ ਤੱਕ ਤੇਰੇ ਦਰਸ਼ਨ ਨਹੀਂ ਹੋਏ। ਤੂੰ ਮੇਰਾ ਸਤਿਗੁਰੂ ਹੈ ਤੇ ਮੈਂ ਤੇਰਾ ਨਵਾਂ ਚੇਲਾ ਹਾਂ। ਕਬੀਰ ਜੀ ਆਖਦੇ ਹਨ, ਹੇ ਪ੍ਰਭੂ, ਜ਼ਿੰਦਗੀ ਦੇ ਅਖੀਰ ਦਾ ਵੇਲਾ ਹੈ, ਮੈਨੂੰ ਜ਼ਰੂਰ ਮਿਲ। ਗਉੜੀ ਕਬੀਰ ਜੀ। ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗੈ ਕਾਹੇ ਦੁਖ ਮਾਨਿਆ। ਹਮ ਅਪਤੈ ਆਪਣੀ ਪਤ ਖੋਈ, ਹਮਰੈ ਖੋਜ ਪੜੋ ਮਤ ਕੋਈ। ਰਹਾਉ। ਹਮ ਮੰਦੇ ਮੰਦੇ ਮਨ ਮਾਹੀ, ਸਾਜ ਪਤ ਕਾਹੂ ਸਿਉ ਨਾਹੀ। ਪਤ ਅਪਤ ਤਾ ਕੀ ਨਹੀਂ ਲਾਜ, ਤਬ ਜਾਣੋਗੇ ਜਬ ਉਘਰੈ ਗੋ ਪਾਜ। ਕਹੁ ਕਬੀਰ ਪਤ ਹਰ ਪਰਵਾਨ, ਸਰਬ ਤਿਆਗ ਭਜ ਕੇਵਲ ਰਾਮ। ਜਦੋਂ ਅਸੀਂ ਇੱਕ ਪਰਮਾਤਮਾ ਨੂੰ ਸਭ ਕੁਝ ਮੰਨ ਲਿਆ ਹੈ, ਤਾਂ ਫਿਰ ਲੋਕਾਂ ਨੂੰ ਭਲਾ ਇਸ ਗੱਲ ਦਾ ਕਿਉਂ ਦੁੱਖ ਹੁੰਦਾ ਹੈ? ਮੇਰਾ ਬੇਸ਼ੱਕ ਕੋਈ ਆਦਰ ਨਹੀਂ, ਮੈਂ ਆਪਣੀ ਇੱਜ਼ਤ ਗੁਆ ਲਈ ਹੈ, ਇਸ ਕਰਕੇ ਕੋਈ ਵੀ ਮੇਰੇ ਪਿੱਛੇ ਨਾ ਲੱਗਣਾ। ਰਹਾਉ। ਜੇ ਮੈਂ ਮਾੜਾ ਹਾਂ ਤਾਂ ਮਨ ਵਿੱਚ ਵੀ ਮਾੜਾ ਹਾਂ। ਮੈਂ ਕਿਸੇ ਨਾਲ ਕੋਈ ਮੇਲ ਜੋਲ ਵੀ ਨਹੀਂ ਰੱਖਿਆ ਹੋਇਆ। ਮਾਨ ਸਨਮਾਨ ਦੀ ਮੈਨੂੰ ਕੋਈ ਪਰਵਾਹ ਨਹੀਂ, ਪਰ ਤੁਹਾਨੂੰ ਤਦੋਂ ਪਤਾ ਲੱਗੇਗਾ ਜਦੋਂ ਤੁਹਾਡਾ ਪਰਦਾ-ਫਾਸ਼ ਹੋਵੇਗਾ। ਕਬੀਰ ਜੀ ਆਖਦੇ ਹਨ, ਇੱਜ਼ਤ ਉਸੇ ਦੀ ਹੈ ਜੋ ਪ੍ਰਭੂ ਨੂੰ ਕਬੂਲ ਹੁੰਦਾ ਹੈ। ਇਸ ਕਰਕੇ ਸਭ ਕੁਛ ਛੱਡ ਕੇ ਸਿਰਫ ਪਰਮਾਤਮਾ ਦਾ ਭਜਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।